ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ punjab GK ਨਾਲ ਰਿਲੇਟਡ ਕੁਝ MCQ ਕਰਾਂਗੇ, ਯਾਨੀ ਕਿ ਸਿੱਖ ਹਿਸਟਰੀ ਨਾਲ ਸੰਬੰਧਿਤ ਇੰਪੋਰਟੈਂਟ MCQ ਕਰਵਾਵਾਂਗੇ। ਇਸ ਵੀਡੀਓ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ MCQ ਲੈ ਕੇ ਆਏ ਹਾਂ ਜੀ, ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣ ਵਾਲੇ ਹਨ। ਜੇ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਣ ਵਾਲੇ ਨੇ। ਕੁਝ ਇੰਪੋਰਟੈਂਟ MCQ ਜੋ ਵੀਡੀਓ ਵਿੱਚ ਬਹੁਤ ਹੀ ਧਿਆਨ ਨਾਲ ਦੇਖਣਾ, ਕਿਉਂਕਿ ਅੱਜ ਇਸ ਵੀਡੀਓ ਵਿੱਚ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ, ਤੁਹਾਨੂੰ ਵੀ ਪਤਾ ਇਸ ਬਾਰੇ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅੱਜ ਇਸ ਵੀਡੀਓ ਵਿੱਚ ਸਟਾਰਟ ਕਰਦੇ ਹਾਂ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੋ ਸਟੂਡੈਂਟ ਚੈਨਲ ਤੇ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ। ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਫਸਟ ਕੁਐਸਚਨ ਹੈ ਜੀ ਆਪਣਾ। ਹਾਂਜੀ, ਫਸਟ ਕੁਐਸਚਨ ਹੈ ਜੀ ਸਾਡਾ, ਪੰਜਾਬ ਦੀ ਜਿੱਤ ਲਈ ਚੰਦਰਗੁਪਤ ਮੌਰੀਆ ਨੂੰ ਕਿਸ ਦੀ ਸਹਾਇਤਾ ਪ੍ਰਾਪਤ ਕੀਤੀ ਸੀਗੀ? ਸਲੂਕਸ ਦੀ, ਵਿਕਰਮਾਦਿੱਤਿਆ ਦੀ, ਚਾਣਕਿਆ ਦੀ, ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਚੰਦਰਗੁਪਤ ਮੌਰੀਆ ਨੇ ਕਿਸ ਦੀ ਸਹਾਇਤਾ ਪ੍ਰਾਪਤ ਕੀਤੀ ਸੀ? ਇਹਨਾਂ ਵਿੱਚੋਂ ਕੋਈ ਵੀ ਨਹੀਂ ਹੈਗਾ। ਆਪਾਂ ਆਪਸ਼ਨ ਟਿਕ ਕਰਾਂਗੇ, ਡੀ ਆਪਸ਼ਨ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ, ਸਪਤ ਸਿੰਧੂ ਬਣਿਆ ਸੀਗਾ ਤਿੰਨ ਨਦੀਆਂ ਤੋਂ, ਪੰਜ ਨਦੀਆਂ ਤੋਂ, ਸੱਤ ਨਦੀਆਂ ਤੋਂ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਹਾਂਜੀ, ਸੈਕੰਡ ਕੁਐਸਚਨ ਦਾ ਆਪਣਾ ਜਿਹੜਾ ਸਪਤ ਸਿੰਧੂ ਹੈ ਜੀ, ਉਹ ਤਿੰਨ ਨਦੀਆਂ ਤੋਂ ਬਣਿਆ ਸੀਗਾ, ਉਹ ਸੌਰੀ, ਸੱਤ ਨਦੀਆਂ ਤੋਂ ਬਣਿਆ ਸੀਗਾ ਜੀ ਸਪਤ ਸਿੰਧੂ। ਆਪਸ਼ਨ ਸੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ, ਗੁਰੂ ਹਰ ਰਾਏ ਜੀ ਦਾ ਜਨਮ ਹੋਇਆ ਸੀਗਾ। ਸਾਰੇ ਗੁਰੂਆਂ ਬਾਰੇ ਆਪਾਂ ਵਿਸਥਾਰ ਸਹਿਤ ਪੜ੍ਹ ਚੁੱਕੇ ਆਂਗੇ। ਜੋ ਸਟੂਡੈਂਟ ਨੇ ਹਜੇ ਤੱਕ ਇਹਨਾਂ ਵੀਡੀਓ ਨੂੰ ਨਹੀਂ ਦੇਖਿਆ, ਚੈਨਲ 'ਤੇ ਜਾ ਕੇ ਤੁਸੀਂ ਵਿਜ਼ਿਟ ਕਰਕੇ ਵੀਡੀਓ ਗੁਰੂ ਹਰ ਰਾਏ ਜੀ ਦੇ ਨਾਲ ਸੰਬੰਧਿਤ ਜੀਵਨ ਨਾਲ ਰਿਲੇਟਡ ਸਾਰੀਆਂ ਘਟਨਾਵਾਂ ਨੂੰ ਦੇਖ ਸਕਦੇ ਹੋ। ਹਾਂਜੀ, ਗੁਰੂ ਹਰ ਰਾਏ ਦਾ ਜਨਮ ਹੈ ਜੀ 1630 ਈਸਵੀ ਵਿੱਚ ਹੋਇਆ ਸੀ। ਆਪਸ਼ਨ ਬੀ ਟਿਕ ਕਰਾਂਗੇ ਆਪਾਂ, 1630 ਈਸਵੀ ਵਿੱਚ ਹੋਇਆ ਸੀ। ਨੈਕਸਟ ਕੁਐਸਚਨ, ਮੀਰਾ ਬਾਈ ਆਪਣਾ ਗੁਰੂ ਮੰਨਦੀ ਸੀਗੀ ਬਾਬਾ ਫਰੀਦ ਨੂੰ, ਭਗਤ ਕਬੀਰ ਜੀ ਨੂੰ, ਭਗਤ ਨਾਮਦੇਵ ਜੀ ਨੂੰ, ਗੁਰੂ ਰਵਿਦਾਸ ਜੀ ਨੂੰ। ਹਾਂਜੀ, ਮੀਰਾ ਜਿਹੜਾ ਆਪਣਾ ਗੁਰੂ ਰਵਿਦਾਸ ਜੀ ਨੂੰ ਮੰਨਦੀ ਸੀਗੀ ਜੀ। ਆਪਸ਼ਨ ਡੀ ਆਪਣਾ ਕਰੈਕਟ ਆਨਸਰ ਹੈ।
ਨੈਕਸਟ ਕੁਐਸਚਨ ਜੀ ਆਪਣਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਕੀਤਾ ਸੀਗਾ ਗੁਰੂ ਅਰਜਨ ਦੇਵ ਜੀ ਨੇ, ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ। ਹਾਂਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸੰਕਲਨ ਕੀਤਾ ਸੀਗਾ ਗੁਰੂ ਅਰਜਨ ਦੇਵ ਜੀ ਨੇ ਕੀਤਾ ਸੀਗਾ ਜੀ। ਆਪਸ਼ਨ ਏ ਆਪਣਾ ਕਰੈਕਟ ਆਨਸਰ ਹੈ। ਚਲੋ, ਨੈਕਸਟ ਕੁਐਸਚਨ ਜੀ ਆਪਣਾ, ਮੀਰੀ ਪੀਰੀ ਦਾ ਮਾਲਕ ਕਿਹਾ ਜਾਂਦਾ ਹੈ। ਮੀਰੀ ਪੀਰੀ ਦੇ ਮਾਲਕ ਕਿਹਨੂੰ ਕਿਹਾ ਜਾਂਦਾ ਹੈ ਜੀ? ਗੁਰੂ ਗੋਬਿੰਦ ਸਿੰਘ ਜੀ ਨੂੰ, ਗੁਰੂ ਹਰਗੋਬਿੰਦ ਜੀ ਨੂੰ, ਗੁਰੂ ਹਰਕ੍ਰਿਸ਼ਨ ਜੀ ਨੂੰ, ਗੁਰੂ ਹਰਰਾਏ ਜੀ ਨੂੰ। ਹਾਂਜੀ, ਮੀਰੀ ਪੀਰੀਆਂ ਦੀਆਂ ਜਿਹੜੀਆਂ ਦੋ ਤਲਵਾਰਾਂ ਸੀਗੀਆਂ ਜੀ, ਇਹ ਕਿਹੜੇ ਗੁਰੂ ਨੇ ਧਾਰਨ ਕੀਤੀਆਂ ਸੀਗੀਆਂ ਜੀ? ਇਹ ਗੁਰੂ ਹਰਗੋਬਿੰਦ ਜੀ ਨੇ ਧਾਰਨ ਕੀਤੀਆਂ ਸੀ ਦੋ ਤਲਵਾਰਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ। ਹਾਂਜੀ, ਬੀ ਆਪਸ਼ਨ ਟਿਕ ਕਰਾਂਗੇ ਜੀ, ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਜੀ ਆਪਣਾ, ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਾਦਸ਼ਾਹ ਔਰੰਗਜ਼ੇਬ ਨੂੰ ਚਿੱਠੀ ਦਾ ਨਾਂ ਕੀ ਸੀ? ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਜਿਹੜੀ ਚਿੱਠੀ ਲਿਖੀ ਸੀ, ਉਹਦਾ ਕੀ ਨਾਂ ਸੀਗਾ? ਆਪਸ਼ਨ ਏ ਤਾਰੀਖ ਏ ਹਿੰਦ, ਸ਼ਾਹਨਾਮਾ, ਜ਼ਫਰਨਾਮਾ, ਜ਼ਫਰਨਾਮਾ। ਹਾਂਜੀ, ਆਪਸ਼ਨਾਂ ਦੋਨੇ ਸੇਮ ਹੋ ਗਈਆਂ। ਹਾਂਜੀ, ਆਪਸ਼ਨ ਸੀ ਵੀ ਕਰੈਕਟ ਆਪਣਾ, ਡੀ ਵੀ ਸੇਮ ਹੋ ਗਈਆਂ, ਇਸ ਕਰਕੇ ਆਪਸ਼ਨ ਡੀ ਕਰੈਕਟ ਆਪਣਾ ਆਨਸਰ ਹੈ। ਜ਼ਫਰਨਾਮਾ ਸੀਗਾ ਜੀ, ਨਾਮਾ ਕਿਹਾ ਜਾਂਦਾ ਸੀਗਾ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਚਿੱਠੀ ਲਿਖੀ ਸੀਗੀ ਔਰੰਗਜ਼ੇਬ ਜੀ। ਨੈਕਸਟ ਕੁਐਸਚਨ ਜੀ ਆਪਣਾ, ਬੰਦਾ ਬਹਾਦਰ ਜੀ ਦੇ ਬਚਪਨ ਦਾ ਨਾਮ ਸੀਗਾ ਹਰੀਦਾਸ, ਲਛਮਣ ਦਾਸ, ਕਾਜੀ ਦਾਸ, ਤੁਲਸੀਦਾਸ। ਹਾਂਜੀ, ਬੰਦਾ ਬਹਾਦਰ ਦਾ ਜਿਹੜਾ ਬਚਪਨ ਦਾ ਨਾਮ ਸੀਗਾ ਜੀ ਲਛਮਣ ਦਾਸ ਸੀਗਾ, ਆਪਣਾ correct answer B. Next question ਜੀ ਆਪਣਾ, ਬੰਦਾ ਸਿੰਘ ਬਹਾਦਰ ਅਧੀਨ ਸਿੱਖਾਂ ਦੀ ਰਾਜਧਾਨੀ ਬਣਾਈ ਗਈ ਸੀ ਫਤਿਹਗੜ੍ਹ ਦੀ, ਅਹਿਮਦਗੜ੍ਹ ਦੀ, ਲੋਹਗੜ੍ਹ ਦੀ। ਬੰਦਾ ਬਹਾਦਰ ਸੀਗਾ ਜੀ, ਉਹਦੇ ਅਧੀਨ ਸਿੱਖਾਂ ਦੀ ਜਿਹੜੀ ਰਾਜਧਾਨੀ ਕਿਹੜੀ ਬਣਾਈ ਗਈ ਸੀਗੀ ਜੀ? ਆਪਸ਼ਨ ਸੀ ਟਿਕ ਕਰਾਂਗੇ ਆਪਾਂ, ਲੋਹਗੜ੍ਹ ਦੀ ਰਾਜਧਾਨੀ ਬਣਾਈ ਗਈ ਸੀਗੀ ਉਦੋਂ, ਆਪਸ਼ਨ ਸੀ। ਨੈਕਸਟ ਕੁਐਸਚਨ ਜੀ, ਮਹਾਰਾਜਾ ਰਣਜੀਤ ਸਿੰਘ ਗੱਦੀ 'ਤੇ ਬੈਠਾ ਸੀ। ਹਾਂਜੀ, ਮਹਾਰਾਜਾ ਰਣਜੀਤ ਸਿੰਘ ਕਦੋਂ ਗੱਦੀ 'ਤੇ ਬੈਠੇ ਸੀਗੇ? 1791, 1790 ਵਿੱਚ, 1794 ਵਿੱਚ, 1792 ਵਿੱਚ। ਹਾਂਜੀ, ਆਪਸ਼ਨ ਡੀ ਕਰੈਕਟ ਆਨਸਰ ਹੈ ਜੀ ਆਪਣਾ, 1792 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਗੱਦੀ 'ਤੇ ਬੈਠੇ ਸੀਗੇ।
ਨੈਕਸਟ ਕੁਐਸਚਨ ਜੀ ਆਪਣਾ, ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨਾਲ ਸੰਧੀ ਕੀਤੀ ਸੀ। ਕਦੋਂ ਕੀਤੀ ਸੀ ਜੀ? 1804 ਵਿੱਚ, 1709 ਵਿੱਚ, 1809 ਵਿੱਚ, 1799 ਵਿੱਚ। ਹਾਂਜੀ, ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨਾਲ ਕਦੋਂ ਸੰਧੀ ਕੀਤੀ ਸੀਗੀ ਜੀ? 1809 ਈਸਵੀ ਵਿੱਚ ਉਹਨੇ ਸੰਧੀ ਕੀਤੀ ਸੀ, ਆਪਸ਼ਨ ਸੀ। ਨੈਕਸਟ ਕੁਐਸਚਨ ਜੀ ਆਪਣਾ, ਕਿਹੜੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਜਿਹੜੇ ਸ਼ਹੀਦ ਹੋਏ ਸੀਗੇ? ਇੱਥੇ ਦੋ ਵੱਡੇ ਸਾਹਿਬਜ਼ਾਦੇ ਵੀ ਆਉਣੇ ਸੀ। ਵੱਡੇ ਸਾਹਿਬਜ਼ਾਦੇ ਜਿਹੜੇ ਸ਼ਹੀਦ ਹੋਏ ਸੀਗੇ, ਕਿੱਥੇ ਹੋਏ ਸੀਗੇ ਜੀ? ਹਾਂਜੀ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਸੀ, ਚਮਕੌਰ ਸਾਹਿਬ। ਆਪਸ਼ਨ ਡੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਜੀ, ਅਹਿਮਦ ਸ਼ਾਹ ਅਬਦਾਲੀ ਦਾ ਬਾਦਸ਼ਾਹ ਸੀ। ਅਹਿਮਦ ਸ਼ਾਹ ਜਿਹੜਾ ਅਬਦਾਲੀ ਸੀ, ਉਹ ਕਿੱਥੋਂ ਦਾ ਬਾਦਸ਼ਾਹ ਸੀਗਾ? ਕਾਬਲ ਦਾ, ਸਾਊਦੀ ਅਰਬ ਦਾ, ਲਾਹੌਰ ਦਾ, ਅਫਗਾਨਿਸਤਾਨ ਦਾ। ਜਿਹੜਾ ਅਹਿਮਦ ਸ਼ਾਹ ਅਬਦਾਲੀ ਜੀ ਅਫਗਾਨਿਸਤਾਨ ਤੋਂ ਆਇਆ ਸੀ, ਅਫਗਾਨਿਸਤਾਨ ਦਾ ਬਾਦਸ਼ਾਹ ਸੀਗਾ। ਆਪਸ਼ਨ ਡੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ ਸੀ। ਹਾਂਜੀ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਕਦੋਂ ਹੋਈ ਸੀ? 1829, 1839, 1849, 1859 ਈਸਵੀ ਵਿੱਚ। ਹਾਂਜੀ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ 1839 ਈਸਵੀ ਵਿੱਚ ਹੋਈ ਸੀ। ਆਪਸ਼ਨ ਬੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ, ਪਹਿਲੀ ਐਂਗਲੋ ਸਿੱਖ ਲੜਾਈ ਹੋਈ ਸੀ। ਪਹਿਲਾ ਜਿਹੜਾ ਐਂਗਲੋ ਸਿੱਖ ਯੁੱਧ ਸੀਗਾ ਜੀ, ਉਹ ਕਦੋਂ ਲੜਿਆ ਗਿਆ ਸੀਗਾ? 1857-58 ਵਿੱਚ, 1947-48 ਵਿੱਚ, 1845-46 ਵਿੱਚ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਹਾਂਜੀ, ਜਿਹੜਾ ਪਹਿਲਾ ਐਂਗਲੋ ਸਿੱਖ ਸੀਗਾ, ਸਿੱਖ ਯੁੱਧ ਸੀਗਾ ਜੀ, ਉਹ 1845 ਤੋਂ 46 ਵਿੱਚ ਲੜਿਆ ਗਿਆ ਸੀਗਾ। ਆਪਸ਼ਨ ਸੀ ਆਪਣਾ ਜਿਹੜਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਜੀ ਆਪਣਾ, ਸੂਤੀ ਕੱਪੜੇ ਦਾ ਸਭ ਤੋਂ ਪਹਿਲਾ ਕਾਰਖਾਨਾ ਕਿੱਥੇ ਲਗਾਇਆ ਗਿਆ ਸੀ? ਪੂਨੇ ਵਿੱਚ, ਮੁੰਬਈ ਵਿੱਚ, ਤ੍ਰਿਵੇਂਦਰਮ ਵਿੱਚ, ਜੈਪੁਰ ਵਿੱਚ। ਹਾਂਜੀ, ਸੂਤੀ ਕੱਪੜੇ ਦਾ ਜਿਹੜਾ ਪਹਿਲਾ, ਹਾਂਜੀ, ਮੁੰਬਈ ਵਿੱਚ ਲਗਾਇਆ ਗਿਆ ਸੀਗਾ। ਆਪਸ਼ਨ ਬੀ ਕਰੈਕਟ ਆਨਸਰ ਆਪਣਾ। ਨੈਕਸਟ ਕੁਐਸਚਨ, ਪੰਜਾਬ ਯੂਨੀਵਰਸਿਟੀ ਲਾਹੌਰ ਕਾਇਮ ਕੀਤੀ ਗਈ ਸੀ। ਹਾਂਜੀ, ਪੰਜਾਬ ਯੂਨੀਵਰਸਿਟੀ ਜਿਹੜੀ ਲਾਹੌਰ ਵਿੱਚ ਕਾਇਮ ਕੀਤੀ ਸੀ, ਕਦੋਂ ਕੀਤੀ ਗਈ ਸੀ ਜੀ ਇਹ? 1882 ਈਸਵੀ ਵਿੱਚ, 1884 ਵਿੱਚ, 1883 ਵਿੱਚ, 1885 ਵਿੱਚ। ਹਾਂਜੀ, ਜਿਹੜੀ ਇਹ ਪੰਜਾਬ ਯੂਨੀਵਰਸਿਟੀ ਲਾਹੌਰ ਵਿੱਚ ਇਹ 1882 ਈਸਵੀ ਵਿੱਚ ਕਾਇਮ ਕੀਤੀ ਗਈ ਸੀ। ਆਪਸ਼ਨ ਏ ਕਰੈਕਟ ਆਨਸਰ ਹੈ। ਹਾਂਜੀ ਰਾਜੇ, ਇਹ ਸੀ ਆਪਣਾ ਅੱਜ ਦਾ ਟੌਪਿਕ punjab GK ਨਾਲ, ਪੰਜਾਬ ਹਿਸਟਰੀ ਨਾਲ ਸੰਬੰਧਿਤ ਹੈ, ਜੋ ਆਪਾਂ ਐਮਸੀਕਿਊ ਕਰ।
ਹੋਪ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਏ ਹੋਣਗੇ ਜੋ MCQ ਆਪਾਂ ਕੀਤੇ ਹੈ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਆਵਾਂਗੇ ਜੀ, ਜੋ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਰਹੇ। ਜੋ ਸਟੂਡੈਂਟ ਚੈਨਲ ਤੇ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। Thank you, thank you so much, students.